ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸੁਪੁੱਤਰ ਸ਼ੇਰ ਸਿੰਘ। ਆਪਣਾ ਇਤਿਹਾਸ ਆਪਾਂ ਨਹੀਂ ਸ਼ੇਅਰ ਕਰਾਂਗੇ ਤੇ ਅੱਗੇ ਕੌਣ ਸ਼ੇਅਰ ਕਰੂ?
ਬੰਦੂਕ ਦਿਖਾਉਣ ਦੇ ਬਹਾਨੇ ਛਾਤੀ 'ਚ ਗੋਲੀ ਦਾਗ ਦਿੱਤੀ ਜਾਂਦੀ ਹੈ ਸ਼ੇਰ ਸਿੰਘ ਦੇ। ਸ਼ੇਰ ਸਿੰਘ ਕੌਣ? ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਸ਼ੇਰ ਸਿੰਘ ਤੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਪ੍ਰਤਾਪ ਸਿੰਘ ਦਾ ਸਿਰ ਵੱਢ ਕੇ ਲਾਹੌਰ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਜਾਂਦਾ। ਸ਼ੇਰ ਸਿੰਘ ਦਾ ਜਨਮ ਹੋਇਆ ਸੀ ਅੱਜ ਦੇ ਦਿਨ 4 ਦਸੰਬਰ 1807 ਨੂੰ ਮਹਾਰਾਜਾ ਰਣਜੀਤ ਸਿੰਘ ਤੇ ਮਹਾਰਾਣੀ ਮਹਿਤਾਬ ਕੌਰ ਦੀ ਕੁੱਖੋਂ। ਸ਼ੇਰ ਸਿੰਘ ਦੇ ਹੋਏ ਦੋ ਵਿਆਹ। ਪਹਿਲਾ ਬੀਬੀ ਦੇਸਾਂ ਦੇ ਨਾਲ, ਜਿਹੜੇ ਅਕਾਲ ਚਲਾਣਾ ਕਰ ਗਏ ਸੀ ਬੜੀ ਛੇਤੀ ਹੀ ਵਿਆਹ ਤੋਂ, ਤੇ ਉਹ ਤੋਂ ਬਾਅਦ ਉਹਨਾਂ ਦਾ ਵਿਆਹ ਹੋਇਆ ਬੀਬੀ ਪ੍ਰੇਮ ਕੌਰ ਦੇ ਨਾਲ, ਤੇ ਉਹਨਾਂ ਤੋਂ ਪੁੱਤਰ ਪ੍ਰਤਾਪ ਸਿੰਘ ਹੁੰਦਾ, ਜਿਹਦੀ ਮੈਂ ਗੱਲ ਕੀਤੀ ਹੈ। ਹੁਣ ਹੋਇਆ ਕੀ ਹੈ? ਸੰਧਾਵਾਲੀਆ ਸਰਦਾਰ ਬੰਦੂਕ ਦਿਖਾਉਣ ਦੇ ਬਹਾਨੇ ਮਹਾਰਾਜਾ ਸ਼ੇਰ ਸਿੰਘ ਦੀ ਛਾਤੀ 'ਚ ਗੋਲੀ ਦਾਗ ਦਿੰਦਾ ਤੇ ਸਿਰ ਵੱਢ ਕੇ ਨੇਜੇ ਤੇ ਟੰਗ ਲੈਂਦਾ। ਬਾਜ਼ਾਰ ਦੇ ਵਿੱਚੋਂ ਆ ਰਹੇ ਸੀ ਮਹਾਰਾਜਾ ਰਣਜੀਤ ਸਿੰਘ ਦੇ 9 ਸਾਲ ਦੇ ਪੋਤਰੇ ਪ੍ਰਤਾਪ ਸਿੰਘ, ਉਹਦਾ ਸਿਰ ਵੀ ਵੱਢ ਕੇ ਨੇਜੇ ਤੇ ਟੰਗ ਲਿਆ ਜਾਂਦਾ। ਅਸਲ 'ਚ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ? ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੁੰਵਰ ਨੌ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ, ਜਦੋਂ ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਵੱਡੇ ਪੁੱਤ ਖੜਕ ਸਿੰਘ ਦਾ ਸੰਸਕਾਰ ਕਰਕੇ ਆ ਰਹੇ ਕੁੰਵਰ ਨੌ ਨਿਹਾਲ ਦੇ ਉੱਤੇ ਡਿਉਢੀ ਸੁੱਟ ਦਿੱਤੀ ਜਾਂਦੀ ਹੈ। ਅਜੇ ਦਰਵਾਜ਼ੇ 'ਚ ਪਹੁੰਚਦੇ ਆ ਕਿ ਡਿਉਢੀ ਸੁੱਟ ਦਿੱਤੀ ਜਾਂਦੀ ਹੈ, ਜ਼ਖਮੀ ਕਰਕੇ ਅੰਦਰ ਲੈ ਜਾਂਦੇ ਆ ਡੋਗਰੇ ਤੇ 6 ਨਵੰਬਰ 1840 ਨੂੰ ਕਤਲ ਕਰ ਦਿੰਦੇ ਆ। ਸੰਧਾਵਾਲੀਏ ਸਰਦਾਰ ਅਜੀਤ ਸਿੰਘ ਸੰਧਾਵਾਲੀਏ ਤੇ ਲਹਿਣਾ ਸਿੰਘ ਸੰਧਾਵਾਲੀਆ ਕੁੰਵਰ ਨੌ ਨਿਹਾਲ ਦੀ ਮਾਤਾ ਰਾਣੀ ਚੰਦ ਕੌਰ ਨੂੰ ਗੱਦੀ ਤੇ ਬਿਠਾ ਦਿੰਦੇ ਆ। ਡੋਗਰਿਆਂ ਨੂੰ ਆਪਣਾ ਖਤਰਾ ਹੋ ਜਾਂਦਾ। ਕਹਿੰਦੇ ਵੀ ਜੇ ਰਾਣੀ ਚੰਦ ਕੌਰ ਨੂੰ ਪਤਾ ਲੱਗ ਗਿਆ ਵੀ ਕੁੰਵਰ ਨੌ ਨਿਹਾਲ ਆ ਜਿਹੜੇ ਤੇ ਖੜਕ ਸਿੰਘ ਨੇ, ਇਹਨਾਂ ਨੂੰ ਅਸੀਂ ਮਾਰਿਆ, ਇਹ ਕਿਤੇ ਸਾਡਾ ਕਤਲ ਨਾ ਕਰਾ ਦੇਵੇ। ਤੇ ਧਿਆਨ ਸਿੰਘ ਡੋਗਰਾ ਕੀ ਕਰਦਾ ਹੈ? ਰਣਜੀਤ ਸਿੰਘ ਦੇ ਦੂਸਰੇ ਪੁੱਤਰ ਸ਼ੇਰ ਸਿੰਘ ਨੂੰ ਚਿੱਠੀ ਲਿਖ ਦਿੰਦਾ ਹੈ, ਜਿਹਦੀ ਮੈਂ ਗੱਲ ਕਰ ਰਹੀ ਹਾਂ। ਤੇ ਉਹਨਾਂ ਨੂੰ ਲਿਖਤਾ ਵੀ ਕੁੰਵਰ ਨੌ ਨਿਹਾਲ ਸਿੰਘ ਮਰ ਚੁੱਕਾ, ਲਾਹੌਰ ਦਾ ਤਖਤ ਆ ਜਿਹੜਾ ਖਾਲੀ ਹੈ, ਹੁਣ ਤੁਸੀਂ ਆ ਕੇ ਕਬਜ਼ਾ ਕਰ ਲਓ। ਸ਼ੇਰ ਸਿੰਘ ਕੀ ਕਰਦਾ? ਫੌਜ ਲੈ ਕੇ ਲਾਹੌਰ ਪਹੁੰਚ ਜਾਂਦੇ ਆ। ਧਿਆਨ ਸਿੰਘ ਡੋਗਰਾ ਤੇ ਜਨਰਲ ਵੈਂਤੂਰਾ ਉਹਦੀ ਸਪੋਰਟ ਦੇ ਵਿੱਚ ਖੜ੍ਹ ਗਏ। ਮਿਸਟਰ ਕਲਾਰਕ ਨੇ ਸ਼ੇਰ ਸਿੰਘ ਨੂੰ ਬਾਦਸ਼ਾਹ ਐਲਾਨਤਾ ਤੇ ਦੂਜੇ ਪਾਸੇ ਚੰਦ ਕੌਰ ਦੇ ਨਾਲ ਸੰਧਾਵਾਲੀਏ ਸਰਦਾਰ ਗੁਲਾਬ ਸਿੰਘ ਡੋਗਰਾ ਤੇ ਧਿਆਨ ਸਿੰਘ ਡੋਗਰੇ ਦਾ ਪੁੱਤ ਹੀਰਾ ਸਿੰਘ ਖੜ੍ਹੇ ਸੀ। ਹੁਣ ਵੇਖੋ, ਧਿਆਨ ਸਿੰਘ ਰਾਜਾ ਸ਼ੇਰ ਸਿੰਘ ਵੱਲ ਹੈ ਤੇ ਉਹਦਾ ਪੁੱਤ ਹੀਰਾ ਸਿੰਘ ਰਾਣੀ ਚੰਦ ਕੌਰ ਵੱਲ ਹੈ। ਇਹ ਡੋਗਰਿਆਂ ਦੀ ਚਾਲ ਸੀ ਵੀ ਜਿਹੜਾ ਮਰਜ਼ੀ ਧੜਾ ਜਿੱਤੇ, ਉਹ ਮੂਹਰੇ ਹੋਣ। ਤੇ ਫਿਰ ਉਹੀ ਇੱਕ ਦੂਜੇ ਦੇ ਖਿਲਾਫ ਤੋਪਾਂ ਭੀੜ ਲੀਆਂ। ਕੁਝ ਸਮਝਦਾਰ ਸਿੱਖ ਸਰਦਾਰ ਵਿੱਚ ਪਏ, ਖੂਨ ਡੁੱਲ੍ਹਣੋਂ ਬਚ ਗਿਆ ਉੱਥੇ। ਤੇ ਫੈਸਲਾ ਇਹ ਹੁੰਦਾ ਕਿ ਸ਼ੇਰ ਸਿੰਘ ਦਾ ਵਿਆਹ ਉਹਦੀ ਭਾਬੀ ਰਾਣੀ ਚੰਦ ਕੌਰ ਨਾਲ ਕਰ ਦਿੱਤਾ ਜਾਵੇ, ਜਿਹਨੂੰ ਪੰਜਾਬੀ ਦੇ ਵਿੱਚ ਚਾਦਰ ਪਾਉਣਾ ਕਿਹਾ ਜਾਂਦਾ। ਬਾਕੀ ਦਾ ਸਾਰਾ ਕਿੱਸਾ YouTube ਦੇ ਉੱਤੇ, ਲਿੰਕ ਫਰਸਟ ਕਮੈਂਟ ਦੇ ਵਿੱਚ ਹੈ।